Abohar ਦੇ ਸਰਾਭਾ ਨਗਰ 'ਚ ਇੱਕ ਘਰੋਂ ਦੋ ਲਾਸ਼ਾਂ ਮਿਲਣ ਨਾਲ ਸਨਸਨੀ ਫੈਲ ਗਈ। ਘਰ ਅੰਦਰੋਂ ਨੀਲਮ ਨਾਮੀ ਔਰਤ ਦੀ ਲਾਸ਼ ਫਰਸ਼ ਤੇ ਪਈ ਅਤੇ ਜਗਸੀਰ ਉਰਫ ਬਿੱਟੂ ਨਾਮੀ ਨੌਜਵਾਨ ਦੀ ਲਾਸ਼ ਫਾਹੇ ਨਾਲ ਲਟਕਦੀ ਮਿਲੀ। ਜਾਣਕਾਰੀ ਮੁਤਾਬਕ ਨੀਲਮ ਆਪਣੇ ਦੋ ਬੇਟਿਆਂ ਨਾਲ ਇੱਥੇ ਰਹਿੰਦੀ ਸੀ ਤੇ ਉੱਤਰ ਪ੍ਰਦੇਸ਼ ਦੇ ਲਖਨਊ ਨਾਲ ਸੰਬੰਧਿਤ ਸੀ। ਉਸ ਦਾ ਪਤੀ ਕਰੀਬ 7 ਸਾਲ ਤੋਂ ਮਲੇਸ਼ੀਆ ਰਹਿੰਦਾ ਸੀ। ਬਿੱਟੂ ਅਕਸਰ ਨੀਲਮ ਨੂੰ ਮਿਲਣ ਆਉਂਦਾ ਸੀ। ਸ਼ੁੱਕਰਵਾਰ ਰਾਤ ਵੀ ਉਹ ਨੀਲਮ ਨੂੰ ਮਿਲਣ ਆਇਆ। ਘਟਨਾ ਦਾ ਪਤਾ ਸ਼ਨੀਵਾਰ ਸਵੇਰੇ ਉਦੋਂ ਲੱਗਾ ਜਦੋਂ ਨੀਲਮ ਦੇ ਬੇਟੇ ਨੇ ਕਮਰੇ 'ਚ ਲਾਸ਼ਾਂ ਦੇਖੀਆਂ ਤੇ ਗੁਆਂਢੀਆਂ ਨੂੰ ਇਸ ਬਾਰੇ ਸੂਚਨਾ ਦਿੱਤੀ।
ਕੋਈ ਨੀਲਮ ਰਾਣੀ ਆ,
ਹੂੰ।
ਇੱਥੇ ਰਹਿੰਦੀ ਇਕੱਲੀ, ਉਹਦੇ ਘਰ ਵਾਲਾ ਮਲੇਸ਼ੀਆ ਰਹਿੰਦਾ ਕਰੀਬ 8 ਸਾਲ ਤੋਂ।
ਹੂੰ।
ਹੁਣ ਪਿਛਲੇ 2 ਸਾਲਾਂ ਦੇ ਘਰ ਬਣਾ ਕੇ ਦਿੱਤਾ ਇਹਦੇ।
ਅੱਛਾ।
ਇਹਦੇ ਨਾਲ ਉਹ ਸੰਬੰਧਾਂ ਦਾ ਪਤਾ ਲੱਗਾ ਬਿੱਟੂ ਦਾ, ਜਿਹੜਾ ਨਾਲ ਨੀਲਮ ਰਾਣੀ ਦੀ ਉਹਦੇ ਗਲ 'ਚ ਨਿਸ਼ਾਨ ਆ, ਜਿਵੇਂ ਗਲ ਘੁੱਟ ਕੇ ਮਾਰਿਆ ਹੁੰਦਾ।
ਹੂੰ।
ਤੇ ਉਹਨੇ ਆਪ ਜਿਹੜਾ ਬਿੱਟੂ, ਉਹਨੇ ਪੱਖੇ ਦੀ ਹੁੱਕ ਨਾਲ ਆਪ ਚੁੰਨੀਆਂ ਪਾ ਕੇ ਤੇ ਆਪ ਫਾਹਾ ਲੈ ਪਿਆ।
ਮਿਲੀ ਜਾਣਕਾਰੀ ਮੁਤਾਬਕ ਨੀਲਮ ਨੇ ਹਾਲ ਹੀ 'ਚ ਆਈਲੈਟਸ ਦਾ ਪੇਪਰ ਕਲੀਅਰ ਕੀਤਾ ਸੀ ਤੇ ਉਸਨੇ ਵਿਦੇਸ਼ ਜਾਣਾ ਸੀ। ਹੋ ਸਕਦਾ ਹੈ ਬਿੱਟੂ ਨੂੰ ਇਹ ਗੱਲ ਪਸੰਦ ਨਾ ਹੋਵੇ ਜਾਂ ਫਿਰ ਕਿਸੇ ਹੋਰ ਗੱਲ ਨੂੰ ਲੈ ਕੇ ਦੋਹਾਂ ਵਿਚਕਾਰ ਝਗੜਾ ਹੋਇਆ ਹੋਵੇ। ਫਿਲਹਾਲ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ।